congress leader navjot sidhu ਇਨ੍ਹੀ ਦਿਨੀ ਪਰਿਵਾਰ ਨਾਲ ਸਮਾਂ ਬਿਤਾ ਰਹੇ ਨੇ। ਇਨ੍ਹੀ ਦਿਨੀ navjot sidhu mauritius 'ਚ ਆਪਣੀ ਧੀ ਦਾ ਜਨਮ ਦਿਨ ਮਨਾ ਰਹੇ ਨੇ। ਜੀ ਹਾਂ, ਨਵਜੋਤ ਸਿੱਧੂ ਦੀ ਧੀ ਰਬੀਆ 30 ਸਾਲ ਦੀ ਹੋ ਗਈ ਹੈ, ਜਿਸ ਦਾ ਜਨਮ ਦਿਨ ਵਿਦੇਸ਼ 'ਚ ਮਨਾਇਆ ਜਾ ਰਿਹਾ ਹੈ। ਨਵਜੋਤ ਸਿੱਧੂ ਜਨਮ ਦਿਨ ਤੇ ਇੰਜੋਏ ਕਰਦਿਆਂ ਦੀ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਨਵਜੋਤ ਸਿੱਧੂ ਆਪਣੇ ਪਰਿਵਾਰ ਨਾਲ ਬੀਚ ਦੇ ਕੰਢੇ ਤੇ ਖੂਬ ਮਸਤੀ ਵੀ ਕਰ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ। ਇਸ ਦੇ ਨਾਲ ਹੀ ਨਵਜੋਤ ਸਿੱਧੂ ਨੇ ਖੁਦ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਧੀ ਦਾ ਜਨਮ ਦਿਨ ਮਾਰਿਸ਼ੀਅਸ 'ਚ ਮਨਾਉਣ ਲਈ ਪਹੁੰਚੇ ਨੇ। ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਨਵਜੋਤ ਸਿੱਧੂ ਨੇ ਲਿਖਿਆ, "Mauritius destination for rabia's birthday." ਦੱਸਦੇ ਕਿ ਕੁਝ ਦਿਨ ਪਹਿਲਾਂ ਨਵਜੋਤ ਸਿੱਧੂ ਦਿੱਲੀ 'ਚ ਪ੍ਰਿਯੰਕਾ ਗਾਂਧੀ ਨੂੰ ਮਿਲੇ ਸੀ ਤੇ ਜਾਣਕਾਰੀ ਮੁਤਾਬਕ ਉਸ ਤੋਂ ਬਾਅਦ ਹੀ ਨਵਜੋਤ ਸਿੱਧਾ ਪਰਿਵਾਰ ਦੇ ਨਾਲ ਮਾਰਿਸ਼ੀਅਸ ਲਈ ਰਵਾਨਾ ਹੋ ਗਏ ਸੀ। ਇਸ ਦੇ ਨਾਲ ਹੀ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਸਿੱਧੂ ਪਰਿਵਾਰ ਨੇ ਮਾਰਿਸ਼ੀਅਸ ਦੇ concert Prince Maurice resort book ਕੀਤਾ ਹੈ, ਜਿਸ ਦੀ ਕੀਮਤ 50,000 ਰੁਪਏ ਸ਼ੁਰੂ ਹੁੰਦੀ ਹੈ। ਦੱਸਦੇ ਕਿ ਇਨ੍ਹੀ ਦਿਨੀ ਨਵਜੋਤ ਸਿੱਧੂ ਦੀ ਪਤਨੀ navjot kaur sidhu ਵੀ ਸਿਆਸਤ ਨੂੰ ਲੈ ਕੇ ਕਾਫੀ ਐਕਟਿਵ ਨਜ਼ਰ ਆ ਰਹੀ ਨੇ। ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਅੰਮ੍ਰਿਤਸਰ ਈਸਟ ਤੋਂ ਜ਼ਰੂਰ ਚੋਣ ਲੜੇਗੀ, ਜਿਸ ਨੂੰ ਲੈ ਸਿਆਸਤ ਕਾਫੀ ਗਰਮਾ ਗਈ ਹੈ। ਤੇ ਪਰ ਜ਼ਿਕਰ ਇਹ ਖਾਸ ਹੈ ਕਿ ਨਵਜੋਤ ਸਿੱਧੂ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਖੂਬ ਇੰਜੋਏ ਕਰ ਰਹੇ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਨੇ। ਕਾਂਗਰਸੀ ਲੀਡਰ navjot sidhu ਇਨ੍ਹੀ ਦਿਨੀ ਪਰਿਵਾਰ ਨਾਲ ਸਮਾਂ ਬਿਤਾ ਰਹੇ ਨੇ। ਇਨ੍ਹੀ ਦਿਨੀ navjot sidhu mauritius 'ਚ ਆਪਣੀ ਧੀ ਦਾ ਜਨਮ ਦਿਨ ਮਨਾ ਰਹੇ ਨੇ। ਜੀ ਹਾਂ, ਨਵਜੋਤ ਸਿੱਧੂ ਦੀ ਧੀ ਰਬੀਆ 30 ਸਾਲ ਦੀ ਹੋ ਗਈ ਹੈ, ਜਿਸ ਦਾ ਜਨਮ ਦਿਨ ਵਿਦੇਸ਼ 'ਚ ਮਨਾਇਆ ਜਾ ਰਿਹਾ ਹੈ। ਨਵਜੋਤ ਸਿੱਧੂ ਜਨਮ ਦਿਨ ਤੇ ਇੰਜੋਏ ਕਰਦਿਆਂ ਦੀ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਨਵਜੋਤ ਸਿੱਧੂ ਆਪਣੇ ਪਰਿਵਾਰ ਨਾਲ ਬੀਚ ਦੇ ਕੰਢੇ ਤੇ ਖੂਬ ਮਸਤੀ ਵੀ ਕਰ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ। ਇਸ ਦੇ ਨਾਲ ਹੀ ਨਵਜੋਤ ਸਿੱਧੂ ਨੇ ਖੁਦ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਧੀ ਦਾ ਜਨਮ ਦਿਨ ਮਾਰਿਸ਼ੀਅਸ 'ਚ ਮਨਾਉਣ ਲਈ ਪਹੁੰਚੇ ਨੇ। ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਨਵਜੋਤ ਸਿੱਧੂ ਨੇ ਲਿਖਿਆ, Mauritius destination for Rabia's birthday. ਦੱਸਦੇ ਕਿ ਕੁਝ ਦਿਨ ਪਹਿਲਾਂ ਨਵਜੋਤ ਸਿੱਧੂ ਦਿੱਲੀ 'ਚ ਪ੍ਰਿਯੰਕਾ ਗਾਂਧੀ ਨੂੰ ਮਿਲੇ ਸੀ ਤੇ ਜਾਣਕਾਰੀ ਮੁਤਾਬਕ ਉਸ ਤੋਂ ਬਾਅਦ ਹੀ ਨਵਜੋਤ ਸਿੱਧਾ ਪਰਿਵਾਰ ਦੇ ਨਾਲ ਮਾਰੀਸ਼ੀਅਸ ਲਈ ਰਵਾਨਾ ਹੋ ਗਏ ਸੀ। ਇਸ ਦੇ ਨਾਲ ਹੀ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਸਿੱਧੂ ਪਰਿਵਾਰ ਨੇ ਮਾਰੀਸ਼ੀਅਸ ਦੇ ਕਨਸਰਟ ਪ੍ਰਿੰਸ ਮੌਰਿਸ ਰਿਸੋਰਟ ਬੁੱਕ ਕੀਤਾ ਹੈ, ਜਿਸ ਦੀ ਕੀਮਤ 50,000 ਰੁਪਏ ਸ਼ੁਰੂ ਹੁੰਦੀ ਹੈ। ਦੱਸਦੇ ਕਿ ਇਨ੍ਹੀ ਦਿਨੀ ਨਵਜੋਤ ਸਿੱਧੂ ਦੀ ਪਤਨੀ navjot kaur sidhu ਵੀ ਸਿਆਸਤ ਨੂੰ ਲੈ ਕੇ ਕਾਫੀ ਐਕਟਿਵ ਨਜ਼ਰ ਆ ਰਹੀ ਨੇ। ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਅੰਮ੍ਰਿਤਸਰ ਈਸਟ ਤੋਂ ਜ਼ਰੂਰ ਚੋਣ ਲੜੇਗੀ, ਜਿਸ ਨੂੰ ਲੈ ਸਿਆਸਤ ਕਾਫੀ ਗਰਮਾ ਗਈ ਹੈ। ਤੇ ਪਰ ਜ਼ਿਕਰ ਇਹ ਖਾਸ ਹੈ ਕਿ ਨਵਜੋਤ ਸਿੱਧੂ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਖੂਬ ਇੰਜੋਏ ਕਰ ਰਹੇ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਨੇ।